ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਅੰਮ੍ਰਿਤ ਵਈ ਜੋ ਸਤਿਗੁਰੂ ਪਿਤਾ ਜੀ ਨੇ ਇਲਾਹੀ ਮੁਖ ਵਾਕਾਂ ਦੀ ਜੋ ਬਖਸ਼ਿਸ਼ ਕੀਤੀ ਹੈ, ਆਓ ਇਸ ਮਨੁੱਖਾ ਦੇਹੀ ਦਾ ਲਾਹਾ ਲੈਂਦੇ ਹਾਂ, ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਰਸਨਾ ਵਾਂਝ ਰਹੇ ਗੱਜ ਕੇ ਆਖੋ ਜੀ, waheguru ji ਕਾ ਖਾਲਸਾ, waheguru ji ਕੀ ਫਤਿਹ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਨਾਨਕ ਮਹਾਰਾਜ ਆਪਣੇ ਪਾਵਨ ਮੁਖਾਰ ਬਿੰਦ ਤੋਂ ਇਹ ਪਾਵਨ ਸ਼ਬਦ ਧਨਾਸਰੀ ਰਾਗ ਦੇ ਅੰਦਰ ਉਚਾਰਨ ਕਰਦੇ ਆ। ਸ਼ੰਤ ਜੋ ਛੇਆਂ ਪਦਾਂ ਵਾਲਾ ਛੰਦਾਂ ਦੇ ਅੰਦਰ ਪਾਵਨ ਵਾਕ ਹੈ, ਜੋ ਕਿ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 687 ਦੇ ਉੱਪਰ ਸੋਭਾਇਮਾਨ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ, ਛੋਟਾ ਮੂਲ ਮੰਤਰ ਕਰਕੇ ਸਤਿਗੁਰੂ ਜੀ ਆਰੰਭਤਾ ਕਰਦੇ ਆ ਕਿ ਉਹ ਪਰਮਾਤਮਾ ਪਰਮੇਸ਼ਰ ਇੱਕੋ ਹੀ ਹੈ ਔਰ ਜਿਹਨੇ ਸੰਸਾਰ ਨੂੰ, ਕਾਇਨਾਤ ਨੂੰ ਬਣਾਉਣਾ ਕੀਤਾ ਹੈ, ਇਹਦੀ ਪਾਲਣਾ ਕਰ ਰਿਹਾ ਹੈ ਔਰ ਇਹਦਾ ਨਾਸ਼ ਕਰਨ ਦੀ ਸਮਰੱਥਾ ਵੀ ਰੱਖਦਾ ਹੈ। ਜੋ ਕੁਝ ਉਹਦੇ ਵਿੱਚ ਹੁਕਮ ਦੇ ਵਿੱਚ ਹੋ ਰਿਹਾ, ਸਾਰਾ ਇੱਕੋ ਨਿਰੰਕਾਰ ਹੀ ਚਲਾ ਰਿਹਾ। ਸਤਿਗੁਰ ਪ੍ਰਸਾਦ ਉਹਦੀ ਪ੍ਰਾਪਤੀ ਗੁਰੂ ਦੀ ਕਿਰਪਾ ਨਾਲ ਹੋ ਸਕਦੀ ਹੈ। ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਤੀਰਥ ਨਾਵਣ ਜਾਉ, ਤੀਰਥ ਨਾਮ ਹੈ ਬਾਹਰ ਕਹਿੰਦੇ ਥਾਂ ਥਾਂ ਤੇ ਤੂੰ ਭਰਮਣ ਕਰਦਾ ਫਿਰਦਾ ਹੈ, ਇਸ਼ਨਾਨ ਕਰਦਾ ਫਿਰਦਾ ਹੈ, ਕਿ ਮਤਾ ਕੇ ਕੋਈ ਪਾਣੀ ਪਾ ਕੇ ਇਸ਼ਨਾਨ ਕਰਕੇ ਤੀਰਥਾਂ ਦੇ ਨਹਾਉਣ ਦੇ ਨਾਲ ਤੇਰੇ ਮਨ ਦੀ ਮੈਲ ਉਤਰ ਜਾਵੇ, ਤੇਰੇ ਮਨ ਦੀ ਮੈਲ ਸਾਫ਼ ਹੋ ਜਾਵੇ, ਵਿਕਾਰ ਖਤਮ ਹੋ ਜਾਣ।
ਤਾਂ ਨਹੀਂ ਮਹਾਰਾਜ ਕਹਿੰਦੇ ਇਹ ਪਾਣੀ ਪਾਉਣ ਦੇ ਨਾਲ, ਨਹਾਉਣ ਦੇ ਨਾਲ, ਪਿੰਡਾ ਸੁੱਚਾ ਕਰਨ ਦੇ ਨਾਲ ਤੇਰੇ ਮਨ ਦੀ ਮੈਲ ਨਹੀਂ ਜਾਣੀ। ਕਿਉਂਕਿ ਬਾਣੀ ਕਹਿ ਰਹੀ ਹੈ, ਗੁਰੂ ਅਰਜਨ ਦੇਵ ਮਹਾਰਾਜ ਆਪਣੀ ਮੁਖਾਰਬਿੰਦ ਤੋਂ ਇਹ ਵਚਨ ਕਰਦੇ ਹੈ, ਜਲ ਤੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੈਂਡਕ ਨਹਾਵੈ, ਜੈਸੇ ਮੈਂਡਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੈ। ਜੇ ਪਾਣੀ ਦੇ ਵਿੱਚ ਮਹਾਰਾਜ ਕਹਿੰਦੇ ਪਾਣੀ ਦੇ ਨਹਾਉਣ ਦੇ ਨਾਲ ਇਹ ਸਰੀਰ ਪਵਿੱਤਰ ਹੁੰਦਾ, ਮਨ ਪਵਿੱਤਰ ਹੁੰਦਾ, ਤਾਂ ਡੱਡੂ ਮੱਛੀਆਂ ਪਾਣੀ 'ਚ ਹੀ ਰਹਿੰਦੇ ਆ। ਤੇ ਕਹਿੰਦੇ ਫਿਰ ਜੇ ਪਾਣੀ ਪਾ ਕੇ ਬੰਦੇ ਦਾ ਉਧਾਰ ਹੋ ਸਕਦਾ, ਤੇ ਡੱਡੂ ਮੱਛੀ ਤਾਂ ਪਾਣੀ 'ਚ ਹੀ ਰਹਿੰਦੇ ਆ, ਉਹ ਤਾਂ ਕਦੋਂ ਦੇ ਤਰ ਜਾਂਦੇ। ਪਰ ਨਹੀਂ, ਕਹਿੰਦੇ ਜਲ ਦੇ ਨਾਲ ਸਰੀਰ ਨੂੰ ਸਵੱਛ ਕੀਤਾ ਜਾ ਸਕਦਾ ਹੈ, ਪਰ ਮਨ ਦੀ ਮੈਲ, ਮਨ ਦੇ ਵਿਕਾਰ ਨਹੀਂ ਖਤਮ ਕੀਤੇ ਜਾ ਸਕਦੇ। ਇਸ ਕਰਕੇ ਜੇ ਮਨ ਦੀ ਮੈਲ ਨੂੰ ਸਾਫ਼ ਕਰਨਾ ਹੈ, ਵਿਕਾਰ ਖਤਮ ਕਰਨੇ ਹੈ, ਤੇ ਮਹਾਰਾਜ ਕਹਿੰਦੇ ਤੇਰੇ ਵਾਸਤੇ ਤੀਰਥ ਗੁਰੂ ਦਾ ਨਾਮ ਹੈ। ਨਾਮ ਹੀ ਤੇਰੇ ਵਾਸਤੇ ਕਾਮਧੇਨੁ ਗਊ ਹੈ, ਨਾਮ ਹੀ ਤੇਰੇ ਵਾਸਤੇ ਕਲਪ ਬ੍ਰਿਕਸ਼ ਹੈ। ਇਸ ਕਰਕੇ ਮਹਾਰਾਜ ਨਾਮ ਨੂੰ ਹੀ ਗੁਰੂ ਨਾਨਕ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਜੋ ਬਾਣੀ ਉਚਾਰੀ ਗਈ, ਔਰ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਵੱਡਾ ਪਰਉਪਕਾਰ ਕੀਤਾ, ਆਦਿ ਬੀੜ ਦਾ ਸੰਕਲਨ ਕੀਤਾ, ਔਰ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਪੂਰਨਤਾ ਦੇ ਕੇ dhan guru Granth Sahib ਮਹਾਰਾਜ ਗੁਰਤਾ ਦੇ ਕੇ 11ਵਾਂ ਗੁਰੂ ਥਾਪਿਆ। ਇੱਕ ਓੰਕਾਰ ਤੋਂ ਲੈ ਕੇ 18 ਵੀਸ ਤੱਕ 1430 ਅੰਗਾਂ ਦੇ ਵਿੱਚ ਸਤਿਗੁਰੂ ਨੇ ਨਾਮ ਦੀ ਹੀ ਮਹਿਮਾ ਬਿਆਨ ਕੀਤੀ ਹੈ। ਸਤਿਗੁਰੂ ਪਿਤਾ ਜੀ ਦੱਸ ਰਹੇ ਹੈ ਕਿ ਭਾਈ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਤੈਨੂੰ ਕੋਈ ਲਾਭ ਨਹੀਂ ਹੈ, ਇਸ ਕਰਕੇ ਤੀਰਥ ਤੇਰੇ ਵਾਸਤੇ ਨਾਮ ਹੀ ਹੈ, ਨਾਮ ਦਾ ਅਭਿਆਸ ਕਰ, ਨਾਮ ਦਾ ਜਲ ਲੈ ਕਰਕੇ ਤੇ ਤੂੰ ਇਸ ਮਨ ਨੂੰ ਸਾਫ਼ ਕਰਨਾ ਕਰ। ਅੰਮ੍ਰਿਤ ਵੇਲੇ ਜਪਜੀ ਦਾ ਪਾਠ ਹੋਇਆ ਹੈ ਤੇ ਆਪਾਂ ਸਰਵਣ ਕੀਤਾ ਹੈ। ਬਾਣੀ ਗੁਰੂ ਨਾਨਕ ਹੁਕਮ ਕਰ ਰਿਹਾ ਹੈ ਕਿ ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ। ਤੇ ਮਹਾਰਾਜ ਇਸ ਕਰਕੇ ਇਹ ਭਾਈ ਸਿਮਰਨ ਦਾ ਤੂੰ ਇਹਨੂੰ ਸਾਬਣ ਲਾ, ਨਾਮ ਦਾ ਪਾਣੀ ਪਾ, ਜਿਹਦੇ ਨਾਲ ਇਹ ਤੇਰਾ ਮਨ ਧੋਤਾ ਜਾ ਸਕਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਤੇਰੇ ਵਾਸਤੇ ਤੀਰਥਾਂ ਦਾ ਨਹਾਉਣ ਦੇ ਤੂੰ ਕਰਨ ਠੀਕ ਹੈ, ਸੰਸਾਰੀ ਤੌਰ 'ਤੇ ਯਾਤਰਾ ਕਰਨੀ ਚਾਹੀਦੀ ਹੈ, ਗੁਰੂ ਦੇ ਸਥਾਨ, ਗੁਰੂ ਦੀ ਜਿੱਥੇ ਜਿੱਥੇ ਮਹਾਰਾਜ ਨੇ ਚਰਨ ਪਾਏ, ਪਰਉਪਕਾਰ ਕਮਾਇਆ, ਦਰਸ਼ਨ ਮੇਲਾ ਕਰਨਾ ਚਾਹੀਦਾ। ਪਰ ਜੇ ਮਤਾ ਤੂੰ ਕਹੇ ਵੀ ਮੇਰੇ ਨਹਾਉਣ ਦੇ ਨਾਲ ਤੀਰਥ ਯਾਤਰਾ ਕਰਨਾ ਮੇਰਾ ਭਲਾ ਹੋ ਜੂ, ਤਾਂ ਨਹੀਂ। ਮਹਾਰਾਜ ਕਹਿੰਦੇ ਤੇਰੀ ਮੁਕਤੀ ਤਾਂ ਨਾਮ ਜਪੇ ਹੀ ਹੋਣੀ ਹੈ, ਬਾਣੀ ਪੜ੍ਹਿਆ ਸਿਮਰਨ ਕੀਤੇ ਹੀ ਹੋਣੀ ਹੈ। ਇਸ ਕਰਕੇ ਤੇਰੇ ਵਾਸਤੇ ਸਭ ਤੋਂ ਵੱਡਾ ਤੀਰਥ ਨਾਮ ਹੈ ਅੰਮ੍ਰਿਤ ਵੇਲੇ ਜਾ ਕੇ ਜਪਿਆ ਕਰ, ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰੇਗਾ ਨਾ ਤਾਂ ਤੇਰੇ ਵਾਸਤੇ 68 ਤੀਰਥ ਚੱਲ ਕੇ ਆ ਜਾਣਗੇ। ਤੀਰਥ ਸ਼ਬਦ ਵਿਚਾਰ ਅੰਮ੍ਰਿਤ ਅੰਤਰ ਗਿਆਨ ਹੈ। ਗੁਰੂ ਦੇ ਸ਼ਬਦ ਨੂੰ ਵਿਚਾਰ ਮੰਡਲ ਵਿੱਚ ਟਿਕਾ, ਮੇਰੇ ਵਾਸਤੇ ਤੀਰਥ ਹੀ ਹੈ, ਕਿਉਂਕਿ ਇਹਦੀ ਬਰਕਤ ਦੇ ਨਾਲ ਹੀ ਤੇਰੇ ਅੰਦਰ ਪਰਮਾਤਮਾ ਦੀ ਜਿਹੜੀ ਸਾਂਝ ਆ ਉਹ ਪੈਦਾ ਹੋ ਸਕਦੀ ਹੈ। ਸ਼ਬਦ ਨੂੰ ਬਚਾਉਣਾ ਕਰ, ਸ਼ਬਦ ਨੂੰ ਵਿਚਾਰਨਾ ਕਰ, ਤੇ ਸ਼ਬਦ ਦੇ ਨਾਲ ਹੀ ਤੇਰੇ ਅੰਦਰ ਪਰਮਾਤਮਾ ਦਾ ਵਾਸਾ ਹੋਵੇਗਾ, ਉਹਨੂੰ ਗਿਆਨ ਹੋਵੇਗਾ ਨਾਮ ਜਪਦਿਆਂ ਜਪਦਿਆਂ, ਤੇ ਗਿਆਨ ਦੇ ਨਾਲ ਤੈਨੂੰ ਫਿਰ ਗੁਰੂ ਦਾ ਸਾਰਾ ਮਤਭੇਦ ਦਾ ਪਤਾ ਲੱਗ ਜਾਏਗਾ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਾ ਸਾਹਰਾ। ਮਹਾਰਾਜ ਦੱਸ ਰਹੇ ਹੈ ਕਿ ਜੋ ਇਹ ਦਿਹਾੜੇ ਆਪਾਂ ਮਨਾਉਂਦੇ ਆ ਨਾ, ਮੱਸਿਆ, ਪੁੰਨਿਆ, ਸੰਗਰਾਂਦ, ਚਾਨਣ, ਐਤਵਾਰ, ਸੂਰਜ ਗ੍ਰਹਿਣ ਲੱਗਣਾ, ਚੰਦਰ ਗ੍ਰਹਿਣ ਲੱਗਣਾ, ਦੋ ਅਸ਼ਟਮੀਆਂ, ਦੋ ਚੌਦੇ ਤੇ ਅਸ਼ਟਮੀ ਵੀ। ਤੇ ਮਹਾਰਾਜ ਇਸ ਕਰਕੇ ਜੋ ਇਹ ਦਸਹਿਰਾ ਕਰਦੇ ਆ, 10 ਪਾਪ ਹਰਨ ਵਾਲਾ ਦਿਨ, ਜੇਠ ਸਦੀ ਦੀ ਦਸਵੀਂ, ਗੰਗਾ ਦਾ ਜਨਮ ਦਿਨ ਮਨਾਇਆ ਜਾਂਦਾ। ਤਾਂ ਮਹਾਰਾਜ ਕਹਿੰਦੇ ਸਤਿਗੁਰ ਦਾ ਬਖਸ਼ਿਆ ਇਹ ਗਿਆਨ ਤੇਰੇ ਵਾਸਤੇ ਸਦਾ ਕਾਇਮ ਰਹਿਣ ਵਾਲਾ ਤੀਰਥ ਸਥਾਨ ਹੈ। ਤੇ ਮੇਰੇ ਵਾਸਤੇ 10 ਪਵਿੱਤਰ ਦਿਹਾੜੇ ਨੇ, ਮੇਰੇ ਵਾਸਤੇ ਗੰਗਾ ਦਾ ਜੋ ਜਨਮ ਹੈ ਉਹ ਨਾਮ ਹੀ ਹੈ। ਮਹਾਰਾਜ ਕਹਿੰਦੇ ਕੋਈ ਦਿਹਾੜਾ ਕੋਈ ਦਿਨ ਮਨਾਉਣਾ ਦੇ ਲਈ ਮੈਨੂੰ ਕੋਈ ਵੀ ਉਚੇਚਾ ਨਹੀਂ ਹੈ, ਕਿਉਂਕਿ ਪਰਮੇਸ਼ਰ ਤਾਂ ਹਰ ਵੇਲੇ ਹਰ ਵੇਲੇ ਹਰ ਥਾਂ 'ਤੇ ਵਸ ਰਿਹਾ। ਤੇ ਮਹਾਰਾਜ ਕਹਿੰਦੇ ਕੋਈ ਆਰਾਧਨ ਵਾਸਤੇ ਕੋਈ ਸਪੈਸ਼ਲ ਦਿਨ ਨਹੀਂ ਹੁੰਦਾ। ਭੁੱਖ ਲੱਗੀ ਹੋਵੇ ਤੇ ਮਹਾਰਾਜ ਕਹਿੰਦੇ ਫਿਰ ਕੋਈ ਵਿਸ਼ੇਸ਼ ਬਰਤਨ ਨਹੀਂ ਦੇਖਿਆ ਜਾਂਦਾ ਉਹ ਮੈਂ ਸੋਨੇ ਦੇ ਬਰਤਨ 'ਚ ਖਾਣਾ, ਵਿਸ਼ੇਸ਼ ਸਬਜ਼ੀ ਵਿਸ਼ੇਸ਼ ਭੋਜਨ ਨਹੀਂ ਦੇਖਿਆ ਜਾਂਦਾ ਮੈਂ ਆਹ ਚੀਜ਼ ਖਾਣੀ। ਜਦੋਂ ਅੰਤਾਂ ਦੀ ਭੁੱਖ ਹੋਵੇ ਉਦੋਂ ਆਪਾਂ ਕਹਿੰਦੇ ਨਾ ਭਾਵੇਂ ਸੁੱਕੀ ਰੋਟੀ ਫੜਾ ਦੇਵੇ ਮੈਨੂੰ, ਮੇਰੀ ਭੁੱਖ ਲਾ ਦੇ, ਸੁੱਕੀ ਰੋਟੀ ਮਿਲ ਜੇ ਉਹਦੇ ਨਾਲ ਵੀ ਉਹ ਆਪਣੀ ਤ੍ਰਿਪਤੀ ਕਰ ਲੈਂਦਾ। ਇਸ ਮਹਾਰਾਜ ਕਹਿੰਦੇ ਜਦੋਂ ਵਿਸ਼ੇਸ਼ ਦਿਨ ਨਹੀਂ ਮੰਨਿਆ ਜਾਂਦਾ, ਤੇਰੇ ਅੰਦਰ ਭੁੱਖ ਹੋਵੇ, ਜੋ ਪਿਆਸ ਹੋਵੇ ਨਾ, ਤਾਂ ਉਦੋਂ ਉਹ ਨਹੀਂ ਕਹਿੰਦਾ ਵੀ ਮੈਨੂੰ ਸੋਨੇ ਦੇ ਗਲਾਸ 'ਚ ਪਾਣੀ ਦਿਓ, ਮੈਂ ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਜਾਂ ਤਾਂਬੇ ਦੇ ਗਲਾਸ 'ਚ ਪਾਣੀ ਪੀਣਾ। ਮੈਂ ਜੋ ਪਿਆਸ ਹੋਵੇ ਉਹ ਬੁੱਕ ਨਾਲ ਵੀ ਪੀ ਲੂਗਾ, ਚੂਲੀ ਭਰ ਕੇ ਵੀ ਪੀ ਲੂਗਾ, ਪਿਆਸ ਹੋਵੇ ਸਹੀ। ਉਹ ਫਿਰ ਮੋਲ ਤੋਲ ਨਹੀਂ ਕਰਦਾ ਗਾ। ਜਿਹਨੇ ਪਾਣੀ ਪੀਣਾ ਭਾਵੇਂ 1000 ਰੁਪਏ ਲੀਟਰ ਹੋਵੇ, ਉਹ ਕਹਿੰਦਾ ਜੋ ਪੀਣਾ ਤਾਂ ਲੈਣਾ ਹੀ ਪੈਣਾ, ਤੇ ਜਿਹਨੇ ਨਹੀਂ ਪੀਣਾ ਉਹ ਨਾਪ ਤੋਲ ਕਰੂਗਾ ਵੀ ਨਹੀਂ ਜੀ ਸਾਡੇ ਤਾਂ 10 ਰੁਪਏ ਦੀ ਬੋਤਲ ਮਿਲਦੀ, ਤੂੰ ਇੱਥੇ ਨਾਪ ਤੋਲ ਕੇ ਤੂੰ 8 ਰੁਪਏ ਦੀ ਲਾ ਲੈ। ਉਹਨੂੰ ਫਿਰ ਸਮਝੋ ਪਿਆਸ ਨਹੀਂ ਹੈ। ਪਰ ਜਿਹਨੂੰ ਪਿਆਸ ਹੈ ਉਹ ਨਾਪ ਨਹੀਂ ਕਰਦਾ, ਤੋਲ ਨਹੀਂ ਕਰਦਾ, ਉਹ ਲੈ ਕੇ ਪੀ ਲੈਂਦਾ। ਤੇ ਮਹਾਰਾਜ ਇਸ ਕਰਕੇ ਤੂੰ ਇਹ ਸੰਸਾਰੀ ਅਡੰਬਰਾਂ 'ਚ ਨਾ ਪੈ। ਸੰਸਾਰੀ ਜੋ ਇਹ ਦਿਨ ਤਿਉਹਾਰ ਮਹਾਤਮੇ ਸਮੇਂ ਹਨ, ਪੁਰਬ ਨੇ, ਉਹਨਾਂ ਦੇ ਵਿੱਚ ਨਾ ਜਾ। ਤੂੰ ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ ਨਿਰੰਕਾਰ ਪਿਤਾ ਦਾ ਨਾਮ ਜਪਣਾ ਕਰ। ਹਉ ਨਾਮ ਹਰ ਕਾ ਸਦਾ ਜਾਚੋ, ਦੇਹੁ ਪ੍ਰਭ ਧਰਨੀ ਤਰਾ।
ਮਹਾਰਾਜ ਕਹਿੰਦੇ ਮੈਂ ਤਾਂ ਸਦਾ ਪਰਮਾਤਮਾ ਦਾ ਨਾਮ ਹੀ ਮੰਗਦਾ, ਸਤਿਗੁਰ ਅੱਗੇ ਮੈਂ ਬੇਨਤੀ ਕਰਦਾ ਕਿ ਹੇ ਧਰਤੀ ਦੇ ਆਸਰੇ, ਕਿਉਂਕਿ ਧਰਤੀ ਨੂੰ ਸਹਾਰਾ ਦੇਣ ਵਾਲਾ ਧਰਨੀ ਧਰ ਮਹਾਰਾਜ ਜੀ ਦੇ ਸਿਰ ਤੇ ਸ੍ਰਿਸ਼ਟੀ ਖੜੀ ਤੇਰੀ, ਇਹ ਅਸਮਾਨ ਇਹ ਖੰਡ ਬ੍ਰਹਿਮੰਡ ਟਿਕਾ ਕੇ ਖਲੋਤਾ ਹੈ, ਤੇ ਮਹਾਰਾਜ ਮੈਨੂੰ ਵੀ ਤੇਰਾ ਹੀ ਆਸਰਾ ਹੈ, ਤੂੰ ਆਪਣਾ ਨਾਮ ਦੇ। ਸੰਸਾਰੀ ਗੱਲ ਹੈ, ਗੁਰੂ ਨਾਨਕ ਨੇ ਜਪਜੀ 'ਚ ਵੀ ਕਿਹਾ ਨਾ, ਕੋਈ ਕਹਿੰਦਾ ਹੁਣ ਕਹਿੰਦੇ ਵੀ ਇਹ ਧਰਤੀ ਧੌਲੇ ਬਲਦ ਤੇ ਖੜੀ ਹੈ, ਕੋਈ ਕਹਿੰਦਾ ਜੀ ਸ਼ੇਸ਼ਨਾਗ ਤੇ ਖੜੀ ਹੈ, ਤੇ ਸਤਿਗੁਰੂ ਕਹਿੰਦੇ ਪਰ ਇਹ ਭਾਵੇਂ ਸ਼ੇਸ਼ਨਾਗ ਤੇ ਤੇ ਭਾਵੇਂ ਧੌਲੇ ਤੇ ਬਲਦ ਤੇ ਹੈ, ਪਰ ਉਹ ਕਿੱਥੇ ਖਲੋਤਾ? ਕਹਿੰਦੇ ਜੀ ਉਹਦੇ ਥੱਲੇ ਹੋਰ ਹੈ, ਉਹਦੇ ਥੱਲੇ ਹੋਰ ਹੈ। ਤੇ ਮਹਾਰਾਜ ਕਹਿੰਦੇ ਹੋਰ ਪਰੈ ਹੋਰ ਹੋਰ, ਇਹਦੇ ਥੱਲੇ ਅਖੀਰ ਤਾਂ ਕੋਈ ਨਾ ਕੋਈ ਕਿਤੇ ਟਿਕਾਣਾ ਹੈ, ਉਹ ਕਿਹਦੇ ਆਸਰੇ ਖੜਾ? ਸਾਰੇ ਚੁੱਪ ਹੋ ਗਏ ਤੇ ਮਹਾਰਾਜ ਕਹਿੰਦੇ ਨਹੀਂ ਭਾਈ, ਸਾਰਾ ਕੁਝ ਨਾਮ ਦੇ ਆਸਰੇ ਤੇ ਖੜਾ, ਇਹ ਸ੍ਰਿਸ਼ਟੀ, ਇਹ ਧਰਤੀ, ਖੰਡ, ਇਹ ਤਾਰੇ ਸਤਾਰੇ, ਸਾਰਾ ਬ੍ਰਹਿਮੰਡ ਨਾਮ ਦੇ ਸਿਰ ਤੇ ਖਲੋਤਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜਿੱਥੇ ਸਾਰਾ ਕੁਝ ਨਾਮ ਦਾ ਹੀ ਵਰਤਾਰਾ ਹੈ, ਸਾਰਾ ਕੁਝ ਨਾਮ ਦੇ ਨਾਲ ਹੀ ਹੋ ਰਿਹਾ, ਤੇ ਭਾਈ ਤੂੰ ਕਿਉਂ ਪਿੱਛੇ ਰਹਿਣਾ? ਤੂੰ ਵੀ ਨਿਰੰਕਾਰ ਦਾ ਨਾਮ ਜਪ, ਉਹਨੂੰ ਆਰਾਧਨਾ ਕਰ, ਜਿੱਥੇ ਸਾਰੀ ਕੁਦਰਤ ਉਹਦਾ ਜਾਪ ਕਰਦੀ, ਤੂੰ ਵੀ ਤਰਨਾ ਤਰ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਭਾਈ ਇਹ ਜਗਤ ਹੈ ਜੋ ਰੋਗੀ ਹੈ, ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ, ਤੇ ਪਰਮਾਤਮਾ ਦਾ ਨਾਮ ਮਹਾਰਾਜ ਕਹਿੰਦੇ ਇਹਨਾਂ ਰੋਗਾਂ ਦਾ ਇਲਾਜ ਹੈ। ਤੇ ਭਾਈ ਇਸ ਕਰਕੇ ਸਿਰਫ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੈਨੂੰ ਵਿਕਾਰਾਂ ਦੀ ਮੈਲ ਲੱਗ ਜਾਣੀ ਹੈ। ਤੇ ਜੇ ਹੁਣ ਤੂੰ ਚੰਗੀ ਚਾਹੁੰਦਾ ਤਾਂ ਮਹਾਰਾਜ ਕਹਿੰਦੇ ਨਾਮ ਜਪ, ਕਿਉਂਕਿ ਗੁਰੂ ਅਰਜਨ ਦੇਵ ਸ੍ਰੀ ਸੁਖਮਨੀ ਸਾਹਿਬ 'ਚ ਕਹਿੰਦੇ ਨਾ ਕਿ ਸਰਬ ਰੋਗ ਕਾ ਔਖਦ ਨਾਮ। ਤੇ ਮਹਾਰਾਜ ਕਹਿੰਦੇ ਹੁਣ ਰੋਗ ਬਿਮਾਰੀਆਂ ਤੂੰ ਠੀਕ ਕਰਨਾ ਚਾਹੁੰਦਾ ਹੈ ਤਾਂ ਨਾਮ ਹੀ ਦਾਰੂ ਹੈ ਭਾਈ ਤੇਰੇ ਵਾਸਤੇ, ਜਿਹਦੇ ਨਾਲ ਲੱਗੀ ਮੈਲ ਜਨਮਾਂ ਜਨਮਾਂ ਦੀ ਉਤਰ ਸਕਦੀ ਹੈ। ਗੁਰਬਾਕ ਨਿਰਮਲ ਸਦਾ ਚਾਨਣ, ਨਿਤ ਸਾ ਤੀਰਥ ਮੱਜਣਾ। ਗੁਰੂ ਦਾ ਇਹ ਪਵਿੱਤਰ ਸ਼ਬਦ ਹੈ ਨਾ, ਜੋ ਮਨੁੱਖ ਨੂੰ ਸਦਾ ਆਤਮਿਕ ਚਾਨਣ ਦੇਣ ਵਾਲਾ ਹੈ, ਗਿਆਨ ਦੇਣ ਵਾਲਾ ਹੈ, ਤੇ ਨਿਤ ਸਦਾ ਕਾਇਮ ਰਹਿਣ ਵਾਲਾ ਇਹ ਤੀਰਥ ਹੈ ਭਾਈ। ਇਸ ਕਰਕੇ ਨਾਮ ਰੂਪੀ ਤੀਰਥ ਦੇ ਵਿੱਚ ਇਹ ਇਸ਼ਨਾਨ ਕਰਨਾ ਕਰ। ਸਾਚ ਨ ਲਾਗੈ ਮੈਲ ਕਿਆ ਮਲ ਧੋਈਐ। ਸਦਾ ਥਿਰ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇਗਾ ਨਾ, ਤਾਂ ਮਨ ਦੇ ਜੋ ਵਿਕਾਰਾਂ ਦੀ ਜਿਹੜੀ ਮੈਲ ਆ ਉਹ ਤੇਰੀ ਉਤਰ ਜਾਣੀ ਹੈ, ਤੇ ਫਿਰ ਤੈਨੂੰ ਕਿਤੇ ਹੋਰ ਨਹਾਉਣ ਧੋਣ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਮਨ ਤਾਂ ਸਦਾ ਹੀ ਨਾਮ ਨਾਲ ਪਵਿੱਤਰ ਰਹਿਣਾ। ਤੇ ਜਦੋਂ ਸਾਫ਼ ਕੱਪੜਾ ਹੋਵੇ ਉਹਨੂੰ ਧੋਣ ਦੀ ਲੋੜ ਨਹੀਂ ਪੈਂਦੀ, ਮੈਲਾ ਹੋਵੇ ਉਹਨੂੰ ਧੋਣ ਦੀ ਲੋੜ ਪੈਂਦੀ ਹੈ। ਤੇ ਮਹਾਰਾਜ ਇਸ ਕਰਕੇ ਨਾਮ ਜਪਦਾ ਰਹੇਗਾ, ਤੇਰਾ ਮਨ ਵਿਕਾਰਾਂ ਤੋਂ ਬਚਿਆ ਰਹੂਗਾ, ਸਦਾ ਹੀ ਪਵਿੱਤਰ ਰਹੇਗਾ, ਤੈਨੂੰ ਫਿਰ ਕਿਤੇ ਤੀਰਥ ਦੀ ਨਹਾਉਣ ਦੀ ਲੋੜ ਹੀ ਨਹੀਂ ਪੈਣੀ। ਗੁਣ ਹੈ ਹਾਰ ਪਰੋਏ ਕਿਉ ਕਿਸ ਕੋ ਰੋਇਐ। ਇਸ ਕਰਕੇ ਪਰਮਾਤਮਾ ਦੇ ਗੁਣਾਂ ਦਾ ਹਾਰ ਪਰੋਣਾ ਕਰ ਹਿਰਦੇ ਵਿੱਚ, ਤੇ ਅੱਗੇ ਪ੍ਰਕਾਰ ਕਰਨ ਦੀ ਲੋੜ ਨਹੀਂ ਪੈਣੀ ਤੈਨੂੰ। ਇਸ ਕਰਕੇ ਤੂੰ ਨਾਮ ਰੂਪੀ ਜਿਹੜਾ ਹਾਰ ਹੈ ਗੁਣਾਂ ਦਾ ਉਹ ਪਰੋਣਾ ਕਰ।
ਵਿਚਾਰ ਮਾਰੈ ਤਰੈ ਤਾਰੈ ਉਲਟ ਜੋਨ ਨਾ ਆਵੈ। ਜਿਹੜਾ ਮਨੁੱਖ ਪਰ ਗੁਰੂ ਦੇ ਸ਼ਬਦ ਦੀ ਵਿਚਾਰ ਰਾਹੀਂ ਆਪਣੇ ਮਨ ਦੇ ਵਿਕਾਰਾਂ ਨੂੰ ਮਾਰ ਲੈਂਦਾ ਨਾ, ਉਹ ਫਿਰ ਮਹਾਰਾਜ ਕਹਿੰਦੇ ਇਸ ਭਵ ਸਾਗਰ ਤੋਂ ਪਾਰ ਲੰਘ ਜਾਂਦਾ, ਉਹ ਫਿਰ ਮਰਨ ਤੇ ਜਨਮ ਦੇ ਚੱਕਰਾਂ 'ਚ ਨਹੀਂ ਪੈਂਦਾ, ਉਹ ਮੁਕਤੀ ਨੂੰ ਪ੍ਰਾਪਤ ਕਰ ਲੈਂਦਾ ਹੈ। ਆਪ ਪਾਰਸ ਪਰਮ ਧਿਆਨੀ ਸਾਚੇ ਠਾਵੈ। ਉਹ ਮਨੁੱਖ ਆਪ ਹੀ ਕਹਿੰਦੇ ਪਾਰਸ ਬਣ ਜਾਂਦਾ ਹੈ ਤੇ ਬੜੀ ਹੀ ਉੱਚੀ ਸੁਰਤ ਦਾ ਮਾਲਕ ਹੋ ਜਾਂਦਾ ਹੈ, ਉਹ ਸਦਾ ਥਿਰ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ ਤੇ ਉਹ ਹਰ ਇੱਕ ਨੂੰ ਪਿਆਰਾ ਲੱਗਣ ਲੱਗ ਜਾਂਦਾ। ਜਿਵੇਂ ਪਾਰਸ ਦੀ ਵੱਟੀ ਆਪਾਂ ਸੁਣਦੇ ਹਾਂ ਨਾ ਵੀ ਅੱਠ ਧਾਤਾਂ ਚੋਂ ਕੋਈ ਵੀ ਉਹਨੂੰ ਧਾਤ ਸੁਹਾ ਲਈਏ ਤਾਂ ਸੋਨਾ ਹੋ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਗੁਰੂ ਸਮਰੱਥਾ ਰੱਖਦਾ, ਉਹ ਆਪ ਤਾਂ ਪਾਰਸ ਹੈ ਹੀ ਹੈ, ਪਰ ਕਹਿੰਦੇ ਆਪਣੇ ਸੇਵਕਾਂ ਨੂੰ ਵੀ, ਆਪਣੇ ਪਿਆਰਾਂ ਨੂੰ ਵੀ ਉਹ ਪਾਰਸ ਬਣਾ ਦਿੰਦਾ ਹੈ। ਤੇ ਜੋ ਸੰਗਤ ਵਿੱਚ ਉਹ ਮਹਾਤਮਾ ਸਾਧੂ ਜਨ ਜਾਪ ਕਰਦੇ, ਸੰਗਤ ਕਰਕੇ ਸੰਸਾਰੀ ਵੀ ਉਹਦਾ ਲਾਹਾ ਲੈ ਲੈਂਦੇ। ਇਸ ਕਰਕੇ ਮਹਾਰਾਜ ਕਹਿੰਦੇ ਉਹ ਨਿਰੰਕਾਰ ਦੇ ਨਾਮ ਨੂੰ ਤੂੰ ਆਰਾਧਨਾ ਕਰ, ਤੂੰ ਵੀ ਪਾਰਸ ਹੋ ਜਾਏਗਾ। ਆਨਾਦ ਆਨੰਦ ਅਨਦਿਨ ਹਰਖ ਸਾਚਾ ਦੂਖ ਕਿਲਬਿਖ ਪਰ ਹਰੇ। ਕਿਉਂਕਿ ਜਪਜੀ ਦੇ ਵਿੱਚ ਮਹਾਰਾਜ ਨੇ ਆਰੰਭਤਾ 'ਚ ਮੂਲ ਮੰਤਰ ਦਿੱਤਾ ਨਾ ਵੀ ਪਰਮਾਤਮਾ ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ, ਗੁਰ ਪ੍ਰਸਾਦ। ਤੇ ਮਹਾਰਾਜ ਕਹਿੰਦੇ ਜੇ ਹੁਣ ਸਾਰੇ ਗੁਣ ਤੂੰ ਜਪੇਗਾ ਨਾ ਤਾਂ ਤੂੰ ਵੀ ਅਕਾਲ ਤੋਂ ਰਹਿਤ ਹੋ ਜਾਏਗਾ, ਅਕਾਲ ਤੋਂ ਰਹਿਤ ਹੋ ਜਾਏਗਾ, ਅਕਾਲ ਹੋ ਜਾਏਗਾ, ਨਿਰਭਉ ਹੋ ਜਾਏਗਾ, ਨਿਰਵੈਰ ਹੋ ਜਾਏਗਾ, ਜੂਨਾਂ ਤੋਂ ਰਹਿਤ ਹੋ ਜਾਏਗਾ। ਜੇ ਤੂੰ ਨਿਰੰਕਾਰ ਦਾ ਨਾਮ ਜਪੇਗਾ ਤੂੰ ਵੀ ਪਰਮੇਸ਼ਰ ਵਾਲੇ ਗੁਣ ਵੀ ਤੇਰੇ ਵਿੱਚ ਵੀ ਆ ਜਾਣਗੇ। ਤੇ ਇਸ ਕਰਕੇ ਸਤਿਗੁਰੂ ਪਿਤਾ ਜੀ ਸਮਝਾ ਰਹੇ ਹੈ ਕਿ ਹਰ ਵੇਲੇ ਆਪਣੇ ਅੰਦਰ ਉਸ ਪਰਮਾਤਮਾ ਦਾ ਆਨੰਦ ਬਣਿਆ ਰਹੇਗਾ ਅਤੇ ਫਿਰ ਪਰਮਾਤਮਾ ਵਾਲੀ ਤੈਨੂੰ ਜਿਹੜੀ ਉਹ ਪਰਮਾਤਮਾ ਦੀ ਖੁਸ਼ੀ ਉਹ ਪ੍ਰਾਪਤ ਹੁੰਦੀ ਰਹੇਗੀ। ਤੇ ਜਿਹਦੇ ਕਾਰਨ ਮਹਾਰਾਜ ਦੱਸ ਰਹੇ ਕਿ ਦੂਖ ਕਿਲਬਿਖ ਪਰ ਹਰੇ, ਕਹਿੰਦੇ ਤੇਰੇ ਜਿਹੜੇ ਸਾਰੇ ਦੁੱਖ ਹੈ, ਜਨਮਾਂ ਜਨਮਾਂ ਦੇ ਪਾਪ ਉਹ ਖਤਮ ਹੋ ਜਾਣਗੇ, ਦੂਰ ਹੋ ਜਾਣਗੇ ਜੀ। ਸੱਚ ਨਾਮ ਪਾਇਆ ਗੁਰ ਦਿਖਾਇਆ ਮੈਲ ਨਾਹੀ ਸੱਚ ਮਣੇ। ਜਿਸ ਮਨੁੱਖ ਨੂੰ ਕਹਿੰਦੇ ਥਿਰ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਗਿਆ ਨਾ, ਜਿਸ ਨੂੰ ਗੁਰੂ ਨੇ ਇਹ ਪਰਮਾਤਮਾ ਦਾ ਆਕਾਸ਼ ਦਿਖਾ ਦਿੱਤਾ, ਕਿਉਂਕਿ ਗੁਰੂ ਹੀ ਪਰਮਾਤਮਾ ਤੱਕ ਮਨਾਉਣ ਵਾਲਾ ਨਾ, ਗੁਰੂ ਹੀ ਵਿਚਾਲੇ ਵਿਚੋਲਾ ਬਣ ਕੇ ਗੁਰੂ ਤੱਕ ਪਹੁੰਚਾਉਂਦਾ ਹੈ। ਪਰ ਜਿਹਨੇ ਕਹਿੰਦੇ ਪਰਮਾਤਮਾ ਵਿਖਾ ਦਿੱਤਾ, ਉਸ ਤੱਕ ਪਹੁੰਚਣ ਦਾ ਮਾਰਗ ਦੇ ਦਿੱਤਾ, ਤੇ ਮਹਾਰਾਜ ਕਹਿੰਦੇ ਉਹਦੇ ਸਦਾ ਥਿਰ ਪਰਮਾਤਮਾ ਦੇ ਨਾਮ ਜਪਦੇ ਜਪਦੇ ਨੂੰ ਮਨ ਨੂੰ ਫਿਰ ਕਦੇ ਵਿਕਾਰ ਨਹੀਂ ਲੱਗਦੇ, ਉਹ ਬਚ ਜਾਂਦਾ। ਮੈਲ ਨਾਹੀ ਸੱਚ ਮਣੇ, ਫਿਰ ਉਹ ਸੱਚੇ ਗੁਰੂ ਦਾ ਗਿਆਨ ਕਰਾ ਦਿੰਦਾ ਗੁਰੂ, ਤੇ ਕਹਿੰਦੇ ਜਿਹਦੇ ਕਰਕੇ ਫਿਰ ਉਹ ਵਿਕਾਰਾਂ ਤੋਂ ਬਚ ਜਾਂਦਾ, ਮੈਲ ਲੱਗਦੀ ਨਹੀਂ ਜੀ। ਫਿਰ ਉਹ ਪਰਮਾਤਮਾ ਦੀ ਭਗਤੀ ਕਰਦਾ। ਜਿਵੇਂ ਫਰੀਦ ਜੀ ਸੀ ਨਾ, ਮਾਂ ਉਹਦੀ ਸਿਆਣੀ ਸੀ ਤੇ ਭਗਤੀ ਕਰਨ ਦੇ ਲਈ ਵੀ ਇਹ ਨਮਾਜ਼ ਪੜ੍ਹਦਾ ਰਹੇ, ਪ੍ਰਭੂ ਦੀ ਬੰਦਗੀ ਕਮਾਉਂਦਾ ਰਹੇ, ਤੇ ਮਾਂ ਗੁਰੂ ਬਣ ਕੇ ਉਹਨੂੰ ਸ਼ੱਕਰ ਦਿੰਦੀ ਰਹੀ ਚੋਰੀ।
ਪਰਦੇ ਨਾਲ ਉਹਦੇ ਜਿਹੜੇ ਗਲੀਚੇ ਥੱਲੇ ਰੱਖ ਦਿੰਦੀ, ਕਹਿਣਾ ਵੀ ਬੇਟਾ ਖੁਦਾ ਦਾ ਨਾਮ ਜਪਿਆ ਕਰ, ਪਰਮਾਤਮਾ ਮਿੱਠੀਆਂ ਚੀਜ਼ਾਂ ਸ਼ੱਕਰ ਦਿੰਦਾ। ਤੇ ਜਦੋਂ ਉਹਨੇ ਨਮਾਜ਼ ਪੜ੍ਹ ਕੇ ਉੱਠਣਾ ਤੇ ਵਾਕਈ ਗਲੀਚਾ ਚੱਕਣਾ ਆਪਣਾ, ਥੱਲੋਂ ਸਫਾ ਚੱਕਣੀ ਤੇ ਥੱਲੋਂ ਗੁੜ ਸ਼ੱਕਰ ਨਿਕਲਣਾ। ਤੇ ਉਹ ਲਾਲਚ ਦੇ ਨਾਲ ਮਾਂ ਨੇ ਪੁੱਤਰ ਨੂੰ ਬੰਦ ਕਰਨ ਲਾਤਾ। ਤੇ ਅੱਜ ਭਗਤ ਫਰੀਦ ਦੇ ਆਪਾਂ ਉਦਾਹਰਨ ਲੈਂਦੇ। ਧਰੂ ਦੀ ਵੀ ਮਾਂ ਸੀ ਨਾ, ਉਹਨੇ ਵੀ ਲਾਲਚ ਦੇ ਕਰਕੇ ਭਾਵੇਂ ਤੇ ਜੋੜ ਦਿੱਤਾ, ਉਹਨੇ ਵੀ ਪਰਮਾਤਮਾ ਨੂੰ ਪਾ ਲਿਆ, ਅੱਜ ਉਹਦੀ ਵੀ ਉਦਾਹਰਨ ਦਿੱਤੀ ਜਾਂਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਗੁਰੂ ਫਿਰ ਗਿਆਨ ਕਰਾਉਂਦਾ, ਪਰਮਾਤਮਾ ਤੱਕ ਕਿਸੇ ਬਹਾਨੇ ਜੋੜਦਾ, ਤੇ ਕਹਿੰਦੇ ਫਿਰ ਉਹ ਪਰਮਾਤਮਾ ਨੂੰ ਮਿਲ ਜਾਂਦਾ, ਫਿਰ ਸੰਸਾਰ ਦੇ ਵਿੱਚ ਜੈ ਜੈਕਾਰ ਹੋ ਜਾਂਦੀ ਹੈ। ਸੰਗਤ ਮੀਤ ਮਿਲਾਪ ਪੂਰਾ ਨਾਵਣੋ। ਭਾਈ ਜੇ ਹੁਣ ਪਰਮਾਤਮਾ ਨੂੰ ਤੂੰ ਮਿਲਣਾ ਚਾਹੁੰਦਾ ਤਾਂ ਫਿਰ ਸੰਗਤ ਕਰ। ਕਹਿੰਦੇ ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਸ ਕਰਕੇ ਤੂੰ ਸੰਗਤ ਕਰ ਤੇ ਫਿਰ ਤੈਨੂੰ ਪ੍ਰਭੂ ਦਾ ਮਿਲਾਪ ਪ੍ਰਾਪਤ ਹੋਵੇਗਾ, ਜਿਸ ਦੇ ਵਿੱਚ ਕੋਈ ਵੀ ਉਕਾਈ ਨਹੀਂ ਰਹੇਗੀ। ਮਹਾਰਾਜ ਕਹਿੰਦੇ ਪੂਰਾ ਨਹਾਵਣੋ, ਪੂਰਾ ਇਸ਼ਨਾਨ ਹੋ ਜਾਏਗਾ ਜੇ ਸੰਗਤ ਵਿੱਚ ਬਹਿ ਕੇ ਜਪੇਗਾ, ਸੰਗਤ ਦੇ ਵਿੱਚ ਸੰਗਤ ਕਰੇਗਾ ਨਾ, ਤੇ ਤੈਨੂੰ ਪੂਰੇ ਪਰਮੇਸ਼ਰ ਦਾ ਮਿਲਾਪ ਹਾਜ਼ਰ ਹੋ ਜਾਵੇਗਾ। ਗਾਵੈ ਗਾਵਣ ਹਾਰ ਸ਼ਬਦ ਸੁਹਾਵਣੋ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਦੇ ਵਿੱਚ ਜੁੜ ਕੇ ਗਾਵਣ ਯੋਗ ਪਰਮਾਤਮਾ ਨੇ ਜੋ ਗੁਣਾਂ ਨੂੰ ਗਾ ਰਿਹਾ ਹੈ, ਉਹ ਮਹਾਰਾਜ ਕਹਿੰਦੇ ਉਹਦਾ ਜੀਵਨ ਸੁਹਾਵਣ, ਉਹਦਾ ਜੀਵਨ ਸੋਹਣਾ ਹੋ ਗਿਆ, ਸੁਚੱਜਾ ਹੋ ਗਿਆ, ਕਿਉਂਕਿ ਉਹ ਨਾਮ ਜਪਣ ਲੱਗ ਗਿਆ, ਵਿਕਾਰਾਂ ਤੋਂ ਬਚ ਗਿਆ, ਮਾੜੀ ਸੰਗਤ ਤੋਂ ਬਚ ਗਿਆ, ਚੰਗੇ ਗੁਣ ਉਹਨੇ ਗ੍ਰਹਿਣ ਕਰ ਲਏ। ਤੇ ਮਹਾਰਾਜ ਕਹਿੰਦੇ ਉਹਦਾ ਜੀਵਨ ਸੁੱਚਾ ਤੇ ਸੋਹਣਾ ਹੋ ਗਿਆ। ਸਾਲਾਹੇ ਸਾਚੇ ਮਨ ਸਤਿਗੁਰ ਪੁੰਨ ਦਾਨ ਦਇਆ ਮਤੇ। ਪਰ ਸਤਿਗੁਰੂ ਦੀ ਜੋ ਜੀਵਨ ਦਾਤ ਆ ਮੰਨ ਕੇ ਮਾਰਗ ਫਿਰ ਪਰਮਾਤਮਾ ਦੀ ਸਿਫਤ ਸਲਾਹ ਮਨੁੱਖ ਕਰਨ ਲੱਗ ਗਿਆ, ਤੇ ਫਿਰ ਦੂਜਿਆਂ ਦੀ ਸੇਵਾ ਕਰਨ ਵਿੱਚ ਉਹਨੇ ਆਪਣੀ ਮੱਤ ਨੂੰ ਲਾ ਲਿਆ, ਤੇ ਫਿਰ ਦਇਆ ਵਾਲੀ ਉਹਦੀ ਬਿਰਤੀ ਬਣ ਗਈ। ਸ਼ਬਦ ਨੂੰ ਕਮਾਇਆ ਭਾਈ ਕਨ੍ਹਈਏ ਨੇ, ਤੇ ਫਿਰ ਉਹ ਸਾਰਿਆਂ ਦੀ ਸੇਵਾ ਕੀਤੀ। ਪਿਤਾ ਜੀ ਕਹਿਣ ਲੱਗੇ, ਭਾਈ ਤੇਰੀ ਸ਼ਿਕਾਇਤ ਆਈ। ਮਹਾਰਾਜ ਮੈਨੂੰ ਤਾਂ ਤੁਹਾਡਾ ਹੀ ਰੂਪ ਦਿਸਦਾ, ਮੈਂ ਨਹੀਂ ਜਾਣਦਾ ਕਿ ਮੁਗਲ ਕੌਣ ਆ, ਸਿੱਖ ਕੌਣ ਆ, ਮੈਂ ਤਾਂ ਆਪਣਾ ਕਲਗੀਧਰ ਪਿਤਾ ਜਾਣ ਕੇ ਜਲ ਛਕਾਉਂਦਾ। ਪਿਤਾ ਜੀ ਕਹਿਣ ਲੱਗੇ, ਫਿਰ ਸਾਡੇ ਜ਼ਖਮ ਵੀ ਹੈ, ਆਹ ਲਓ ਮਲਮ ਪੱਟੀ ਵੀ ਕਰਿਆ ਕਰੋ। ਤੇ ਮਹਾਰਾਜ ਇਸ ਕਰਕੇ ਫਿਰ ਕਹਿੰਦੇ ਜੋ ਨਾਮ ਵਿੱਚ ਭਿੱਜ ਜਾਂਦਾ, ਬ੍ਰਹਮ ਦਾ ਗਿਆਨ ਹੋ ਜਾਂਦਾ, ਫਿਰ ਉਹ ਪਰਮਾਤਮਾ ਦੇ ਗੁਣਾਂ ਨੂੰ ਸਲਾਉਂਦਾ ਸਲਾਉਂਦਾ ਪਰਮਾਤਮਾ ਦੀ ਮੱਤ ਧਾਰਨ ਕਰ ਲੈਂਦਾ। ਫਿਰ ਹਰ ਕਾ ਸੇਵਕ ਹਰ ਹੀ ਜਿਹਾ, ਤੇ ਮਹਾਰਾਜ ਕਹਿੰਦੇ ਫਿਰ ਹਰੀ ਦਾ ਸੇਵਕ ਪਰਮਾਤਮਾ ਵਰਗਾ, ਹਰੀ ਵਰਗਾ ਹੀ ਹੋ ਜਾਂਦਾ ਹੈ ਜੀ। ਮਿਤ ਪਿਰ ਸੰਗ ਭਾਵੈ ਸਹਿਜ, ਨਾਵੈ ਬੇਣੀ ਤਾਂ ਸੰਗਮ ਸਤ ਸਤੇ।
ਸਿਫਤ ਸਲਾਹ ਦੀ ਬਰਕਤ ਦੇ ਨਾਲ ਜੋ ਨਾਮ ਜਪਦਾ ਰਹੇਗਾ ਨਾ, ਤੇ ਫਿਰ ਪ੍ਰਤੀ ਜੋ ਪਤੀ ਪ੍ਰਭੂ ਹੈ, ਸੰਗ ਦੇ ਵਿੱਚ ਰਹਿ ਕਰਕੇ ਉਹਨੂੰ ਉਹ ਪਿਆਰਾ ਲੱਗਣ ਲੱਗ ਜਾਂਦਾ ਹੈ। ਫਿਰ ਉਹਦੇ ਨਾਲ ਉਹ ਸਨੇਹ ਹੋ ਜਾਂਦਾ ਹੈ। ਫਿਰ ਉਹਦਾ ਮਨ ਮਹਾਰਾਜ ਕਹਿੰਦੇ ਸੰਸਾਰੀ ਤੌਰ ਤੇ ਅਡੋਲ ਹੋ ਜਾਂਦਾ ਹੈ। ਆਤਮ ਇਸ਼ਨਾਨ ਕਰਦਾ ਨਾਮ ਜਪ ਕੇ, ਤੇ ਇਸੇ ਵਾਸਤੇ ਕਹਿੰਦੇ ਸੁੱਚੇ ਤੋਂ ਸੁੱਚਾ ਤ੍ਰਿਪਵਣੀ ਕਹਿੰਦੇ ਸੰਗਮ ਦਾ ਜੋ ਇਸ਼ਨਾਨ ਉਹ ਪ੍ਰਾਪਤ ਕਰ ਲੈਂਦਾ। ਆਪਾਂ ਕਹਿੰਦੇ ਮਹਾਤਮਾ ਤਾਂ ਨਹਾਉਂਦੇ ਨਹੀਂ ਜੀ, ਬੈਠੇ ਨੇ ਕਿੰਨੇ ਕਿੰਨੇ ਸਾਲ, ਪਰ ਉਹ ਭਲਿਓ ਜ਼ਰੂਰੀ ਨਹੀਂ ਪਾਣੀ ਪਾ ਕੇ ਸਰੀਰ ਸਵੱਛ ਹੁੰਦਾ। ਉਹ ਨਾਮ ਰੂਪੀ ਇਸ਼ਨਾਨ ਕਰਦੇ, ਬੈਠੇ ਇਸ਼ਨਾਨ ਕਰੀ ਜਾਂਦੇ, ਹਰ ਵੇਲੇ ਜੋ ਜਪੀ ਜਾਂਦੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ, ਸਤਿਨਾਮ ਦਾ ਸਿਮਰਨ, ਜੋ ਵੀ ਉਹਦੇ ਗੁਰੂ ਨੇ ਉਹਨੂੰ ਸ਼ਬਦ ਦਿੱਤਾ ਉਹ ਆਰਾਧਨਾ ਕਰਦੇ। ਇਸ ਕਰਕੇ ਉਹ ਨਾਮ ਰੂਪੀ ਜਲ ਦੇ ਨਾਲ ਇਸ਼ਨਾਨ ਹਰ ਵੇਲੇ ਕਰੀ ਜਾਂਦੇ, ਸੰਸਾਰੀ ਪਾਣੀ ਦੀ ਉਹਨਾਂ ਨੂੰ ਲੋੜ ਹੀ ਨਹੀਂ ਪੈਂਦੀ ਗੀ। ਇਸ ਕਰਕੇ ਉਹ ਤਨ ਤੇ ਮਨ ਕਰਕੇ ਪਵਿੱਤਰ ਰਹਿੰਦੇ ਆ। ਇਸ ਕਰਕੇ ਮਹਾਰਾਜ ਹੁਣ ਜੋ ਨਾਮ ਨਾਲ ਜੁੜ ਗਿਆ, ਮਹਾਰਾਜ ਸੰਗਤ ਕਰਨ ਲੱਗ ਗਿਆ। ਹੁਣ ਕਈਆਂ ਨੂੰ ਪਿਆਰ ਸਤਿਗੁਰੂ ਪਾ ਦੇ, ਜਿਹਨੇ ਹੁਣ ਸੰਗਤ ਕਰਨੀ, ਸੰਗਤ ਵਿੱਚ ਬਹਿ ਕੇ ਇਸ਼ਨਾਨ ਕਰ ਲੈਂਦਾ। ਕੋਈ ਕਥਾ ਸਰਵਣ ਕਰਕੇ, ਕੋਈ ਕੀਰਤਨ ਸਰਵਣ ਕਰਕੇ, ਕੋਈ ਗੁਰਬਾਣੀ ਸਰਵਣ ਕਰਕੇ। ਤਾਂ ਇਸ ਕਰਕੇ ਮਹਾਰਾਜ ਕਹਿੰਦੇ ਉਹਨੂੰ ਫਿਰ ਜਲ ਦੀ ਲੋੜ ਹੀ ਨਹੀਂ ਪੈਂਦੀ, ਉਹਦਾ ਪੂਰਾ ਇਸ਼ਨਾਨ ਹੋ ਜਾਂਦਾ ਹੈ। ਆਰਾਧ ਏਕੰਕਾਰ ਸਾਚਾ ਨਿਤ ਦੇ ਚੜ੍ਹੈ ਸਵਾਇਆ, ਹੇ ਭਾਈ ਸਦਾ ਥਿਰ ਪਰਮਾਤਮਾ ਜੋ ਥਿਰ ਰਹਿਣ ਵਾਲਾ ਹੈ। ਇੱਕ ਅਕਾਲ ਪੁਰਖ ਨੂੰ ਸਿਮਰਿਆ ਕਰ ਜੋ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਸਭ ਦੀ ਦਿਨੋਂ ਤੋਂ ਦਿਨ ਕਹਿੰਦੇ ਮਹਾਰਾਜ ਵਾਧਾ ਕਰਨ ਵਾਲਾ ਹੈ, ਪਾਲਣਾ ਤੇ ਪੋਸ਼ਣਾ ਕਰਨ ਵਾਲਾ ਹੈ। ਗਤ ਸੰਗ ਮੀਤਾ ਸਤ ਸੰਗਤ ਕਰ ਨਦਰ ਮੇਲ ਮਿਲਾਇਆ। ਮਿੱਤਰ ਪਰਮਾਤਮਾ ਦੀ ਸੰਗਤ ਦੇ ਵਿੱਚ ਰਹਿ ਕਰਕੇ ਨਾ, ਗੁਰੂ ਸੰਗਤ ਦੀ ਸੰਗਤ ਵਿੱਚ ਰਹਿ ਕਰਕੇ ਆਤਮ ਅਵਸਥਾ ਨੂੰ ਮਹਾਰਾਜ ਕਹਿੰਦੇ ਉੱਚਾ ਕਰਨਾ ਕਰ। ਪ੍ਰਭੂ ਮਿਹਰ ਦੀ ਨਜ਼ਰ ਕਰੇਗਾ, ਫਿਰ ਸੰਗਤ ਦੇ ਵਿੱਚ ਤੂੰ ਮਿਲ ਜਾਏਗਾ। ਸੰਗਤ ਕਰੇਗਾ ਤਾਂ ਹੀ ਤੈਨੂੰ ਪਤਾ ਲੱਗੂ ਵੀ ਬਹਿਣਾ ਕਿਵੇਂ, ਉੱਠਣਾ ਕਿਵੇਂ ਹੈ, ਬਾਣੀ ਕਿਵੇਂ ਪੜ੍ਹਨੀ ਹੈ, ਸਿਮਰਨ ਕਿਵੇਂ ਕਰਨਾ, ਗੁਰੂ ਨੂੰ ਆਰਾਧਨਾ ਕਿਵੇਂ ਹੈ, ਉਹਦੀ ਸੇਵਾ ਕਿਵੇਂ ਕਰਨੀ ਹੈ। ਤੇ ਮਹਾਰਾਜ ਕਹਿੰਦੇ ਇਸ ਗੱਲ ਦਾ ਫਿਰ ਤੈਨੂੰ ਗਿਆਨ ਹੋ ਜਾਏਗਾ। ਕਹਿਣ ਕਹੈ ਸਭ ਕੋਇ ਕੇਵਲ ਆਖੀਐ। ਹਰੇਕ ਜੀਵ ਪਰਮਾਤਮਾ ਬਾਰੇ ਕਥਨ ਕਰਦਾ ਹੈ ਤੇ ਆਖਦਾ ਕਿ ਪਰਮਾਤਮਾ ਬਹੁਤ ਵੱਡਾ, ਪਰ ਕੋਈ ਦੱਸ ਨਹੀਂ ਸਕਦਾ ਵੀ ਪਰਮਾਤਮਾ ਕਿਤਨਾ ਕੁ ਵੱਡਾ, ਕੋਈ ਵਿਖਿਆਨ ਨਹੀਂ ਕਰ ਸਕਿਆ। ਹਾਂ ਮੂਰਖ ਨੀਚ ਅਜਾਣ ਸਮਝਾ ਸਾਖੀਐ। ਮੈਂ ਇਤਨੇ ਜੋਗਾ ਨਹੀਂ ਪਰਮਾਤਮਾ ਜੀ, ਰੱਬ ਜੀ ਤੁਹਾਡੇ ਸਰੂਪ ਨੂੰ ਮੈਂ ਵਿਖਿਆਨ ਕਰ ਸਕਾਂ, ਮੈਂ ਤਾਂ ਮੂਰਖ ਹਾਂ ਤੇ ਮੈਂ ਤੁਹਾਡੇ ਇਸ ਪਾਵਨ ਸ਼ਬਦ ਦੀ ਵਿਚਾਰ ਕਰ ਹੀ ਨਹੀਂ ਸਕਦਾ। ਮਹਾਰਾਜ ਤੁਹਾਡੇ ਗੁਣਾਂ ਨੂੰ ਦੱਸ ਹੀ ਨਹੀਂ ਸਕਦਾ, ਕਿਉਂਕਿ ਬਾਣੀ ਜੀ ਮਹਾਰਾਜ ਦੱਸ ਰਹੇ ਨੇ ਕਿ ਰੂਪ ਨ ਰੇਖ ਨ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਪੈ, ਜਿਸੇ ਬੁਝਾਏ ਨਾਨਕ ਜਿਸ ਹੋਵੇ ਸੋ ਪ੍ਰਸੰਨ। ਮਹਾਰਾਜ ਕਹਿੰਦੇ ਉਹ ਰੂਪ ਰੰਗ ਤੋਂ ਪਰੇ ਹੈ, ਪਰ ਜਿਹੜੀ ਵੀ ਮੂਰਤ ਧਾਰਨ ਕਰਕੇ ਸਤਿਗੁਰੂ ਦੀ ਇੱਛਾ ਰੱਖ ਕੇ ਅਸੀਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਮਹਾਰਾਜ ਕਹਿੰਦੇ ਫਿਰ ਉਹ ਤੇ ਉਹ ਕਿਰਪਾ ਕਰਦਾ, ਮਿਹਰ ਹੋ ਕੇ ਖੁਸ਼ ਹੋ ਕੇ ਉਸੇ ਸਰੂਪ ਵਿੱਚ ਆ ਕੇ ਉਹਨੂੰ ਦਰਸ਼ਨ ਦੇ ਦਿੰਦਾ ਹੈ। ਸਤ ਗੁਰ ਕੀ ਸਾਖੀ ਅੰਮ੍ਰਿਤ ਭਾਖੀ, ਤਿਤ ਮਨ ਮਾਨਿਆ ਮੇਰਾ।
ਮੇਰਾ ਮਨ ਤਾਂ ਹੁਣ ਕਹਿੰਦੇ ਗੁਰੂ ਸ਼ਬਦ ਵਿੱਚ ਹੀ ਪਤੀਜ ਗਿਆ ਹੈ। ਜੋ ਥਿਰ ਪਰਮਾਤਮਾ ਦੀ ਮੈਂ ਸਿਫਤ ਸਲਾਹ ਕਰ ਰਿਹਾ ਹਾਂ, ਉਹ ਹੀ ਮੈਨੂੰ ਆਤਮਿਕ ਜੀਵਨ ਦੇਣ ਵਾਲਾ ਹੈ। ਕੂਚ ਕਰੈ ਆਵੈ ਬਿਖਲਾਦੇ, ਸ਼ਬਦ ਸੱਚੇ ਗੁਰ ਮੇਰਾ। ਜਿਹੜੇ ਜੀਵ ਕਹਿੰਦੇ ਹੁਣ ਮੋਹ ਮਾਇਆ ਦੇ ਜੰਜਾਲ ਵਿੱਚ ਫਸ ਗਏ ਨੇ, ਉਹ ਸੰਸਾਰ ਵਿੱਚ ਆਏ ਨਾ ਆਏ ਇੱਕ ਬਰਾਬਰ ਹੀ। ਤੇ ਮਹਾਰਾਜ ਕਹਿੰਦੇ ਉਹ ਤੀਰਥ ਇਸ਼ਨਾਨ ਦੀ ਟੇਕ ਨਹੀਂ ਰੱਖਦੇ, ਤੇ ਜਿਸ ਕਰਕੇ ਫਿਰ ਉਹਨਾਂ ਨੂੰ ਵਾਰ-ਵਾਰ ਸੰਸਾਰ ਵਿੱਚ ਆਉਣਾ ਪੈਂਦਾ, ਮਰਨਾ ਪੈਂਦਾ, ਜੰਮਣਾ ਪੈਂਦਾ, ਤੇ ਫਿਰ ਉਹ ਇਸ ਸੰਸਾਰ ਦੇ ਜਿਹੜੇ ਜਮਾਂ ਦੀ ਮਾਰ ਹੈ ਉਹ ਤੋਂ ਬਚ ਨਹੀਂ ਸਕਦੇ। ਆਖਣ ਤੋਦ ਨਾ ਭਗਤ ਭੰਡਾਰੇ ਪਰਪੁਰ ਰਿਆ ਸੋਏ। ਪਰਮਾਤਮਾ ਦੇ ਬੇਅੰਤ ਗੁਣ ਨੇ ਤੇ ਗੁਣ ਬਿਆਨ ਕਰਨ ਦੇ ਨਾਲ ਮੁੱਕਦੇ ਵੀ ਨਹੀਂ, ਕਹਿੰਦੇ ਕਥਨ ਨਹੀਂ ਕੀਤੇ ਜਾ ਸਕਦੇ। ਪਰਮਾਤਮਾ ਦੀ ਭਗਤੀ ਦੇ ਖਜ਼ਾਨੇ ਸਦਾ ਹੀ ਭਰੇ ਰਹਿੰਦੇ ਆ ਭਾਈ। ਇਸ ਕਰਕੇ ਪਰ ਭਗਤੀ ਕਰਨ ਵਾਲੇ ਪ੍ਰਭੂ ਦੀ ਸਿਫਤ ਸਲਾਹ ਕਰਨ ਦੇ ਨਾਲ ਮਨੁੱਖ ਨੂੰ ਇਹ ਨਿਸ਼ਚਾ ਬਣ ਜਾਂਦਾ ਹੈ ਕਿ ਪਰਮਾਤਮਾ ਹੀ ਹਰ ਥਾਂ ਤੇ ਵਿਆਪਕ ਹੈ। ਗੁਣਾਂ ਨੂੰ ਗਾਉਂਦਾ ਹੈ ਤੇ ਗੁਣ ਗਾ ਰਹੇ ਆ, ਫਿਰ ਹਰ ਥਾਂ ਤੇ ਵਿਆਪਕ ਪਰਮੇਸ਼ਰ ਉਹਨਾਂ ਨੂੰ ਨਜ਼ਰ ਆਉਂਦਾ ਹੈ। ਨਾਨਕ ਸਾਚ ਕਹੈ ਬੇਨੰਤੀ, ਮਨ ਮਾਂਜੈ ਸੱਚ ਸੋਏ। ਹੇ ਨਾਨਕ, ਆਪਣੇ ਆਪ ਨੂੰ ਆਖਰੀ ਪੰਕਤੀਆਂ ਦੇ ਵਿੱਚ ਮਹਾਰਾਜ ਸੰਬੋਧਿਤ ਕਰ ਰਹੇ ਹੈ, ਦੱਸ ਰਹੇ ਹੈ ਕਿ ਹੇ ਨਾਨਕ, ਬੇਨਤੀ ਰੂਪੀ ਕਰ ਰਹੇ ਨੇ ਕਿ ਜਿਹੜਾ ਮਨੁੱਖ ਸਦਾ ਥਿਰ ਪਰਮਾਤਮਾ ਦਾ ਸਿਮਰਨ ਕਰਦਾ ਹੈ ਨਾ, ਜੋ ਪਰਮਾਤਮਾ ਦਰ ਤੇ ਅਰਦਾਸ ਕਰਦਾ ਹੈ, ਤਾਂ ਆਪਣੇ ਮਨ ਨੂੰ ਵਿਕਾਰਾਂ ਦੀ ਮੈਲ ਤੋਂ ਸਾਫ਼ ਕਰ ਲੈਂਦਾ ਹੈ। ਕਹਿੰਦੇ ਉਹਦਾ ਮਨ ਮਾਂਜਿਆ ਜਾਂਦਾ ਹੈ, ਜੋ ਸਿਮਰਨ ਕਰਦਾ, ਜੋ ਆਰਾਧਨਾ ਕਰਦਾ, ਜੋ ਸੇਵਾ ਕਰਦਾ, ਸੰਗਤ ਕਰਦਾ। ਤੇ ਮਹਾਰਾਜ ਕਹਿੰਦੇ ਇਸ ਕਰਕੇ ਤੂੰ ਵੀ ਭਾਈ ਇਹ ਬੇਨਤੀ ਕਰ, ਮੈਂ ਵੀ ਬੇਨਤੀ ਕਰ ਰਿਹਾ ਕਿ ਮਹਾਰਾਜ ਸੱਚਾ ਨਾਮ ਬਖਸ਼ਿਸ਼ ਕਰੋ, ਜਿਹਦੇ ਜਪਿਆਂ, ਜਿਹਦੇ ਆਰਾਧਿਆਂ ਮੇਰਾ ਇਹ ਜਿਹੜਾ ਮਨ ਹੈ ਵਿਕਾਰਾਂ ਤੋਂ ਮਾਂਜਿਆ ਜਾਵੇ, ਸਾਫ਼ ਹੋ ਜਾਏ। ਤੇ ਤੀਰਥ ਇਸ਼ਨਾਨਾਂ ਦੇ ਨਾਲ ਆਤਮ ਅਵਸਥਾ ਨਹੀਂ ਪ੍ਰਾਪਤ ਹੁੰਦੀ। ਮਹਾਰਾਜ ਕਹਿੰਦੇ ਤੇਰੇ ਨਾਮ ਜਪੇ ਹੀ ਇਹ ਬਿਰਤੀ ਬਣ ਸਕਦੇ ਹੈ, ਤਾਂ ਕਿਰਪਾ ਕਰੋ। ਧੰਨ ਬਾਬਾ ਦੀਪ ਸਿੰਘ ਜੀ ਨਾ, ਛੋਟੀ ਜਿਹੀ ਗੱਲ ਹੈ, ਬਰਤਨ ਮਾਂਜੀ ਜਾਣ, ਬਾਟਾ ਮਾਂਜ ਰਹੇ, ਆਪਣਾ ਮੁਖੜਾ ਵਿੱਚ ਵੇਖ ਲਿਆ ਕਰਨ, ਫੇਰ ਮਾਂਜਣ ਲੱਗ ਜਾ ਕਰਨ। ਕਈ ਦਫਾ ਉਹਨਾਂ ਨੇ ਕਹਿੰਦੇ ਬਰਤਨ ਮਾਂਜੇ। ਪਿਤਾ ਜੀ ਕਲਗੀਧਰ ਮਹਾਰਾਜ ਪਿੱਛੇ ਖਲੋ ਕੇ ਦੇਖ ਰਹੇ ਆ ਵੀ ਦੀਪ ਸਿੰਘ ਕੀ ਕਰ ਰਿਹਾ। ਤੇ ਪਿਤਾ ਜੀ ਨੇ ਅਖੀਰੀ ਆਵਾਜ਼ ਦੇ ਦਿੱਤੀ, ਕਹਿੰਦੇ ਦੀਪ ਸਿੰਘ ਕੀ ਗੱਲ, ਮਾਂਜਿਆ ਨਹੀਂ ਗਿਆ? ਕਹਿੰਦੇ ਨਹੀਂ ਪਿਤਾ ਜੀ ਮਾਂਜਿਆ ਨਹੀਂ ਗਿਆ। ਕਹਿੰਦੇ ਫਿਰ ਕੀ ਚਾਹੁੰਦਾ? ਕਹਿੰਦੇ ਪਿਤਾ ਜੀ ਹਲੇ ਊਂ ਤਾਂ ਸਾਫ਼ ਤਾਂ ਇਹ ਪਹਿਲੀ ਦਫਾ ਹੀ ਹੋ ਗਿਆ ਸੀ, ਪਰ ਹਲੇ ਇਹ 'ਚ ਹੰਕਾਰ ਹੈ। ਕਹਿੰਦੇ ਕੀ ਹੰਕਾਰ ਹੈ? ਕਹਿੰਦੇ ਹਜੇ ਇਹਦੇ ਵਿੱਚ ਮੇਰੀ ਫੋਟੋ ਵੀ ਨਹੀਂ, ਜਿੰਨਾ ਚਿਰ ਤੁਹਾਡੇ ਦਰਸ਼ਨ ਨਹੀਂ ਮੈਨੂੰ ਇਹਦੇ ਵਿੱਚ ਹੁੰਦੇ, ਓਨਾ ਚਿਰ ਇਹ ਬਰਤਨ ਸਾਫ਼ ਨਹੀਂ ਹੈ, ਉਤਨਾ ਚਿਰ ਹੰਕਾਰ ਹੀ ਹੈ। ਕਹਿੰਦੇ ਮੈਂ ਮੈਂ ਹੀ ਹੋ ਰਹੀ ਹੈ, ਮੇਰੀ ਫੋਟੋ ਆ ਰਹੀ, ਜਦ ਤੱਕ ਤੁਹਾਡੇ ਦਰਸ਼ਨ ਨਹੀਂ ਹੁੰਦੇ ਤਦ ਤੱਕ ਮੈਂ ਇਹਨੂੰ ਸਾਫ਼ ਨਹੀਂ ਸਮਝੂੰਗਾ। ਮਹਾਰਾਜ ਨੇ ਫਿਰ ਘੁੱਟ ਕੇ ਜੱਫੀ ਪਾ ਲਈ, ਹਿਰਦੇ ਨਾਲ ਲਾ ਲਿਆ। ਤੇ ਮਹਾਰਾਜ ਇਸ ਕਰਕੇ ਦੱਸਣਾ ਕਰਦੇ ਆ ਭਾਈ, ਜਿੰਨਾ ਚਿਰ ਹੰਕਾਰ ਸੰਸਾਰ ਰੂਪੀ ਖਤਮ ਨਹੀਂ ਹੁੰਦਾ, ਓਨਾ ਚਿਰ ਨਿਰੰਕਾਰ ਨਹੀਂ ਵਿਖਾਈ ਦਿੰਦਾ। ਜੇ ਦੋ ਗੱਲਾਂ ਆਪਾਂ ਦੋ ਬੰਦੇ ਗੱਲਾਂ ਕਰਦੇ ਆ ਨਾ, ਤਾਂ ਸਮਝ ਕਿਸੇ ਦੀ ਵੀ ਨਹੀਂ ਆਉਣੀ। ਆਪਾਂ ਕਹਿੰਦੇ ਪਹਿਲਾਂ ਜਾਂ ਤੂੰ ਬੋਲ ਲੈ ਜਾਂ ਮੈਂ ਬੋਲ।
ਇਸ ਕਰਕੇ ਪਰਮਾਤਮਾ ਤਾਂ ਉੱਥੋਂ ਬੋਲ ਹੀ ਰਿਹਾ ਹੈ, ਅਸੀਂ ਆਪਣਾ ਰੌਲਾ ਪਾਇਆ, ਅਸੀਂ ਰੱਬ ਦੀ ਗੱਲ ਨੂੰ ਸਰਵਣ ਹੀ ਨਹੀਂ ਕਰ ਸਕਦੇ। ਜਿੰਨਾ ਚਿਰ ਅਸੀਂ ਚੁੱਪ ਨਹੀਂ ਕਰਾਂਗੇ, ਸ਼ਾਂਤ ਨਹੀਂ ਹੋਵਾਂਗੇ, ਓਨਾ ਚਿਰ ਨਿਰੰਕਾਰ ਦੀ ਆਵਾਜ਼ ਸਾਨੂੰ ਸੁਣਾਈ ਨਹੀਂ ਦੇਵੇਗੀ। ਅਣਹਦ ਨਾਦ ਜੋ ਸੰਸਾਰ ਵਿੱਚ ਵੱਜ ਰਿਹਾ। ਇਸ ਕਰਕੇ ਉਸ ਪਰਮਾਤਮਾ ਦੇ ਨਾਮ ਨੂੰ ਜਪੀਏ। ਸੰਸਾਰੀ ਜੋ ਇਹ ਅਡੰਬਰ ਨੇ, ਸੰਸਾਰੀ ਜੋ ਇਹ ਵਿਕਾਰ ਨੇ, ਇਹਨਾਂ ਨੂੰ ਤਿਆਗੀਏ ਤੇ ਨਿਰੰਕਾਰ ਦੇ ਨਾਮ ਨਾਲ ਜੁੜ ਕਰਕੇ ਇਸ ਮਨੁੱਖਾ ਦੇਹੀ ਦਾ ਲਾਹਾ ਲੈਣਾ ਕਰੀਏ। ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ ਸਤਿਗੁਰੂ ਪਿਤਾ ਜੀ ਐਸੀ ਬਖਸ਼ਿਸ਼ ਕਰਨ ਤਾਂ ਜੋ ਨਾਮ ਬਾਣੀ ਨਾਲ ਜੁੜ ਸਕੀਏ, ਉਹਨਾਂ ਦੇ ਪਾਵਨ ਉਪਦੇਸ਼ ਨੂੰ ਕਮਾ ਕੇ ਇਸ ਦੇਹੀ ਦਾ ਲਾਹਾ ਲੈ ਸਕੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝੇ ਰਹੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। Waheguru ji ਕਾ ਖਾਲਸਾ, waheguru ji ਕੀ ਫਤਿਹ।